ਅੱਜ ਆਪਾਂ ਬਣਾਉਣ ਜਾ ਰਹੇ ਹਾਂ ਭਿੰਡੀਆਂ ਦੀ ਰੈਸਪੀ, ਬਹੁਤ ਜ਼ਿਆਦਾ ਵਧੀਆ, ਕਿਉਂਕਿ ਦੇਖੋ ਭਿੰਡੀਆਂ ਤਾਂ ਸਬਜ਼ੀ ਆਪਾਂ ਬਹੁਤ ਵਾਰੀ ਖਾਧੀ ਆ, ਪਰ ਜਿਹੜੀ ਅੱਜ ਆਪਾਂ ਰੈਸਪੀ ਬਣਾਉਣ ਜਾ ਰਹੇ ਹਾਂ ਨਾ ਭਿੰਡੀਆਂ ਦੀ, ਬਹੁਤ ਜ਼ਿਆਦਾ ਵਧੀਆ ਜ਼ਬਰਦਸਤ ਬਣੂਗੀ ਤੇ ਬਿਲਕੁਲ ਬਿਲਕੁਲ ਮੁਫਤ ਦੇ ਵਿੱਚ ਹੀ, ਕੋਈ ਪੈਸਾ ਨਹੀਂ ਲੱਗਣਾ, ਯਾਨੀ ਕਿ ਫ੍ਰੀ ਦੇ ਵਿੱਚ ਹੀ ਇਹ ਜਿਹੜੀ ਆਪਾਂ ਰੈਸਪੀ ਬਣਾਵਾਂਗੇ ਤਿਆਰ ਹੋ ਜੂ ਬਣ ਕੇ। ਠੀਕ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਸ ਤਰ੍ਹਾਂ ਲੱਗੀ। ਚਲੋ ਸ਼ੁਰੂ ਕਰਦੇ ਹਾਂ ਜੀ ਹੁਣ ਆਪਣੀ ਵੀਡੀਓ। ਬਣਾਉਣ ਜਾ ਰਹੇ ਹਾਂ ਬਹੁਤ ਵਧੀਆ ਰੈਸਪੀ। ਇਹਦੇ ਵਾਸਤੇ ਆਪਾਂ ਨੇ ਲੈਤਾ ਚੌਲਾਂ ਦਾ ਆਟਾ ਥੋੜ੍ਹਾ ਜਿਹਾ। ਚੌਲਾਂ ਦੇ ਆਟੇ ਵਿੱਚ ਇਹਦੇ ਵਿੱਚ ਆਪਾਂ ਪਾਵਾਂਗੇ ਸਵਾਦ ਅਨੁਸਾਰ ਨਮਕ, ਇਹ ਡਲੀ ਵਾਲਾ ਸਿੱਧਾ ਨਮਕ ਆ। ਉਸ ਤੋਂ ਬਾਅਦ ਮਿਰਚ, ਮਿਰਚ ਤੁਸੀਂ ਹਰੀ ਵੀ ਪਾ ਸਕਦੇ ਹੋ ਇਹ 'ਚ। ਤੇ ਉਸ ਤੋਂ ਬਾਅਦ ਆਪਾਂ ਪਾਵਾਂਗੇ ਇਹਦੇ ਵਿੱਚ ਕਸਤੂਰੀ ਮੇਥੀ ਬਰੀਕ ਕਰਕੇ, ਥੋੜ੍ਹੀ ਜਿਹੀ ਆਪਾਂ ਇਹਨੂੰ ਪਾ ਲਾਂਗੇ। ਹੁਣ ਆਪਾਂ ਇਹਨੂੰ ਕਰਾਂਗੇ ਮਿਕਸ। ਇਹ ਤੁਸੀਂ ਦੇਖੋ ਇੰਨੀ ਜ਼ਬਰਦਸਤ ਚੀਜ਼ ਬਣ ਕੇ ਤਿਆਰ ਹੋਈ ਨਾ ਵਾਕਈ। ਹੁਣ ਇਹਨੂੰ ਮਿਕਸ ਕਰਾਂਗੇ, ਇੱਕ ਘੋਲ ਜਿਹਾ ਆਪਾਂ ਨੇ ਤਿਆਰ ਕਰਨਾ, ਬੜਾ ਸਖਤ ਨਹੀਂ ਕਰਨਾ ਬਸ, ਨਾ ਬੜਾ ਪਤਲਾ ਹੋਵੇ ਤੇ ਨਾ ਸਖਤ ਹੋਵੇ, ਐਦਾਂ ਦਾ ਹੋਵੇ ਬਸ, ਐਦਾਂ ਦਾ ਆਪਾਂ ਨੂੰ ਚਾਹੀਦਾ। ਇਹ ਹੁਣ ਜਦੋਂ ਚੌਲਾਂ ਦਾ ਆਟੇ ਦਾ ਆਪਾਂ ਤਿਆਰ ਕਰਿਆ, ਇਹਨੂੰ ਆਪਾਂ ਪੰਜ ਮਿੰਟ ਵਾਸਤੇ ਰੱਖਾਂਗੇ, ਢੱਕ ਕੇ ਰੱਖ ਦਾਂਗੇ ਪੰਜ ਮਿੰਟ ਵਾਸਤੇ। ਤੇ ਇਹਨੂੰ ਆਪਾਂ ਰੱਖ ਦਿੰਨੇ ਆ। ਇੱਧਰ ਆਪਾਂ ਨੇ ਇਹ ਕੀਤੀਆਂ ਭਿੰਡੀਆਂ ਰੈਡੀ। ਇਹਦੇ ਨਾ ਚਾਰ ਪੀਸ ਕਰਨੇ ਆ, ਇਸ ਤਰੀਕੇ ਨਾਲ ਚਾਰ ਪੀਸ ਕਰ ਲਏ ਵਿੱਚੋਂ ਕੱਟ ਕੇ। ਠੀਕ ਆ ਜੀ। ਇਸ ਤਰੀਕੇ ਨਾਲ ਇਹਨਾਂ ਨੂੰ ਆਪਾਂ ਤਿਆਰ ਕਰਨਾ ਗਾ, ਧੋ ਕੇ ਚੰਗੀ ਤਰ੍ਹਾਂ ਚਾਰ ਚਾਰ ਪੀਸ ਕਰਨੇ ਆ ਵਿਚਾਲੋਂ। ਤੇ ਚਲੋ ਜੀ, ਹੁਣ ਉਸ ਤੋਂ ਬਾਅਦ ਆਪਣਾ ਇਹ ਆਟਾ ਤਿਆਰ ਹੁੰਦਾ ਤੇ ਫਿਰ ਆਪਾਂ ਕਿਵੇਂ ਬਣਾਉਣੇ ਆ ਭਿੰਡੀਆਂ ਨੇ, ਉਹ ਆਪਾਂ ਇਹਦੇ ਵਿੱਚ ਡਿੱਪ ਕਰ ਦੇਣਾ। ਇਹ 'ਚ ਪਾਤਾ, ਚੰਗੀ ਤਰ੍ਹਾਂ ਇਹਨੂੰ ਕੋਟ ਕਰਨਾ। ਇਸ ਤਰ੍ਹਾਂ ਰੱਖ ਕੇ ਨਾ ਹੁਣ ਆਪਾਂ ਇਹਨੂੰ ਦੋ ਮਿੰਟਾਂ ਵਾਸਤੇ ਢੱਕ ਕੇ ਰੱਖਾਂਗੇ, ਸਿਰਫ ਦੋ ਮਿੰਟਾਂ ਵਾਸਤੇ, ਜ਼ਿਆਦਾ ਟਾਈਮ ਨਹੀਂ, ਦੋ ਮਿੰਟਾਂ ਵਾਸਤੇ ਆਪਾਂ ਢੱਕ ਕੇ ਰੱਖਦੇ ਹਾਂ। ਹੁਣ ਇਹਨੂੰ ਦੋ ਮਿੰਟ ਹੋ ਗਏ। ਇੱਧਰ ਆਪਾਂ ਨੇ ਤੇਲ ਧਰਤਾ ਗਰਮ ਕਰਨ ਵਾਸਤੇ ਤੇ ਹਲਕੇ ਜਿਹੇ ਹੱਥ ਨਾਲ ਪਾ ਦੇਣੇ।
ਲਓ, ਇਹਨੂੰ ਆਪਾਂ ਘੱਟ ਅੱਗ ਤੇ ਪਕਾਉਣਾ ਵਾ, ਹੌਲੀ ਹੌਲੀ ਇਹਨੂੰ ਬਣੀ ਜਾਣ ਦਿਓ, ਠੀਕ ਆ ਜੀ। ਜਦੋਂ ਇਹ ਬਣ ਗਿਆ ਸਮਾਰ ਕੇ ਤੇ ਫੇਰ ਆਪਾਂ ਇਹਨੂੰ ਉਲਟਾ ਫਲਟਾ ਕਰਾਂਗੇ, ਓਨਾ ਚਿਰ ਹੀ ਪਈਆਂ ਰਹਿਣ ਦਿਓ। ਗੈਸ ਬਿਲਕੁਲ ਸਲੋ ਆਪਣਾ, ਸਲੋ ਗੈਸ ਤੇ ਆਪਾਂ ਇਹਨੂੰ ਬਣਾਵਾਂਗੇ। ਇਹ ਦੇਖੋ, ਇੰਨੀਆਂ ਵਧੀਆ ਕੁਰਕਰੀਆਂ ਕੁਰਕਰੀਆਂ ਬਣਨੀਆਂ ਨਾ, ਬਹੁਤ ਜ਼ਿਆਦਾ ਵਧੀਆ। ਬਸ ਇਹ ਕੋਟ ਆਪਾਂ ਬਾਹਲਾ ਨਹੀਂ ਕਰਿਆ ਸੀ, ਮਾੜਾ ਮਾੜਾ ਜੀ ਕਰਿਆ ਸੀਗਾ ਇਹਦੇ ਉੱਪਰ। ਲਓ ਜੀ, ਇਹਨੂੰ ਹੁਣ ਪੱਕਣ ਦਿੰਦੇ ਆਪਾਂ। ਆਪਾਂ ਨੇ ਕੱਢ ਲਈਆਂ ਤੇ ਹੁਣ ਆਪਾਂ ਇਹਦੇ ਉੱਪਰ ਪਾ ਦਾਂਗੇ ਨਾ ਸੌਸ। ਦੇਖੋ ਤੁਸੀਂ, ਬਣ ਗਈ ਜ਼ਬਰਦਸਤ ਚੀਜ਼। ਦੇਖੋ, ਬਹੁਤ ਵਧੀਆ ਬਣ ਕੇ ਹੁਣ ਆਪਣੀ ਇਹ ਤਿਆਰ ਹੋਈ ਹੈ ਭਿੰਡੀਆਂ ਦੀ ਰੈਸਪੀ। ਇਸੇ ਤਰੀਕੇ ਨਾਲ ਦੇਖੋ ਆਪਾਂ ਬੱਚਿਆਂ ਨੂੰ ਦੇ ਸਕਦੇ ਹਾਂ ਬਣਾ ਕੇ। ਇਹਦੇ ਵਿੱਚ ਆਪਾਂ ਪਿਆਜ਼ ਵੀ ਕੱਟ ਸਕਦੇ ਆਂਗੇ, ਟਮਾਟਰ ਵੀ ਕੱਟ ਸਕਦੇ ਆਂਗੇ, ਠੀਕ ਆ ਜੀ। ਉਹ ਵੀ ਆਪਾਂ ਦੇਖੋ ਇਹਦੇ ਵਿੱਚ ਕੱਟ ਕੇ ਪਾ ਸਕਦੇ ਆਂਗੇ। ਤੇ ਇਹ ਆਪਣੀ ਅੱਜ ਦੀ ਵੀਡੀਓ ਜਿਹੜੀ ਆਪਾਂ ਬਣਾਈ ਹੈ ਵੀ ਭਿੰਡੀਆਂ ਤੋਂ ਕਿਵੇਂ ਆਪਾਂ ਰੈਸਪੀ ਬਣਾ ਸਕਦੇ ਹਾਂ, ਦੇਖੋ ਬਹੁਤ ਵਧੀਆ ਬਣ ਕੇ ਤਿਆਰ ਹੋਈ ਹੈਗੀ। ਤੇ ਸੌਸ ਨਾਲ ਦੇਖੋ ਇਹ ਹੋਰ ਵੀ ਖਟਿਆਸ ਆ ਗਈ, ਇਹਦੇ ਨਾਲ ਟੇਸਟ ਹੋਰ ਵੀ ਜ਼ਿਆਦਾ ਵਧੀਆ ਬਣ ਗਿਆ ਹੈਗਾ। ਤੇ ਇਸੇ ਤਰੀਕੇ ਨਾਲ ਦੇਖੋ ਆਪਾਂ ਬਣਾ ਸਕਦੇ ਹਾਂ ਰੈਸਪੀ, ਬਹੁਤ ਵਧੀਆ ਅੱਡੋ ਅੱਡੀ ਤਰੀਕਾ ਹੁੰਦਾ ਦੇਖੋ ਬਣਾਉਣ ਦਾ, ਪਰ ਕੋਈ ਵੀ ਚੀਜ਼ ਆਪਾਂ ਨੂੰ ਟੇਸਟ ਆਉਣਾ ਚਾਹੀਦਾ ਚੀਜ਼ ਦੇ ਵਿੱਚ। ਤੇ ਉਹ ਆਪਾਂ ਇੱਕ ਦੇਖੋ ਇਹਦੇ ਵਿੱਚ ਟੇਸਟ ਦਿੱਤਾ ਭਿੰਡੀਆਂ 'ਚ ਵੀ ਕਿਸ ਤਰ੍ਹਾਂ ਆਪਾਂ ਇਹਨੂੰ ਭਿੰਡੀਆਂ ਦੀ ਸਬਜ਼ੀ ਤਾਂ ਆਪਾਂ ਖਾਂਦੇ ਹਾਂ, ਪਰ ਇਹਨੂੰ ਆਪਾਂ ਚਾਟ ਦੇ ਰੂਪ 'ਚ ਵੀ ਬਣਾ ਕੇ ਦੇਖੀਏ, ਉਹ ਤਰੀਕੇ ਨਾਲ ਆਪਾਂ ਨਾਸ਼ਤੇ 'ਚ ਦੇਖੋ ਇਸ ਤਰੀਕੇ ਨਾਲ ਆਪਾਂ ਬਣਾ ਸਕਦੇ ਹਾਂ। ਇਹ ਆਪਣੀ ਅੱਜ ਦੀ ਵੀਡੀਓ ਵਧੀਆ ਲੱਗੀ, ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਕਿਸ ਤਰ੍ਹਾਂ ਲੱਗੀ। ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ 'ਚ। ਤੇ ਹੁਣ ਆਪਾਂ ਇਹਨੂੰ ਚੱਕ ਕੇ ਦੇਖਦੇ ਹਾਂ ਕਿਸ ਤਰ੍ਹਾਂ ਬਣੀ ਆ।
ਬਾਕੀ ਬਹੁਤ ਜ਼ਿਆਦਾ ਟੇਸਟੀ, ਜਿਹੜੀ ਖਟਿਆਈ ਪਾਈ ਹੈ ਉਹਦੇ ਨਾਲ ਬਾਕੀ ਹੋਰ ਵੀ ਜ਼ਿਆਦਾ ਟੇਸਟ ਆ ਗਿਆ, ਇੰਨੀ ਜ਼ਿਆਦਾ ਟੇਸਟੀ ਬਣੀ ਹੈ ਨਾ, ਤੁਸੀਂ ਇੱਕ ਵਾਰ ਜ਼ਰੂਰ ਟਰਾਈ ਕਰਕੇ ਦੇਖੋ, ਠੀਕ ਆ ਜੀ। ਤੇ ਵੀ ਇੰਨੀ ਜ਼ਿਆਦਾ ਵਧੀਆ ਇਹ ਬਣਦੀ ਹੈ ਨਾ, ਬਾਕੀ ਇਦਾਂ ਲੱਗਦਾ ਵੀ ਖਾਈ ਖਾਈ ਜਾ, ਇੰਨੀ ਵਧੀਆ ਇਹ ਚੀਜ਼ ਬਣੀ ਹੈਗੀ। ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।